ਛੋਟੀਆਂ ਛੋਟੀਆਂ ਜ਼ਰੂਰੀ ਕੰਮ ਆਉਣ ਵਾਲੀਆਂ ਗੱਲਾਂ। ਸਿਰ ਦੇ ਕਿਸੇ ਵੀ ਹਿੱਸੇ ਵਿੱਚ ਦਰਦ ਹੋਣ ਤੇ ਪੰਜ ਛੇ ਬੂੰਦਾਂ ਸਰ੍ਹੋਂ ਦੇ ਤੇਲ ਦੀਆਂ ਨੱਕ ਵਿੱਚ ਪਾ ਕੇ ਜਾਂ ਸੁੰਘਣ ਨਾਲ ਸਿਰ ਦਰਦ ਠੀਕ ਹੋ ਜਾਵੇਗਾ। ਇੱਦਾਂ ਘੱਟ ਤੋਂ ਘੱਟ ਪੰਜ ਦਿਨ ਕਰੋ। ਖਾਣਾ ਖਾਣ ਤੋਂ ਤੁਰੰਤ ਬਾਅਦ ਬਾਥਰੂਮ ਜਾਣ ਦੀ ਆਦਤ ਨਾਲ ਸ਼ੂਗਰ ਰੋਗ ਦੀ ਸੰਭਾਵਨਾ ਬਹੁਤ ਘੱਟ ਜਾਂਦੀ ਹੈ। ਜੇਕਰ ਕਿਸੇ ਦੇ ਗੁਰਦੇ ਵਿੱਚ ਪੱਥਰੀ ਬਣ ਗਈ ਹੈ ਤਾਂ ਉਸ ਨੂੰ ਤੁਲਸੀ ਦਾ ਅਰਕ ਸ਼ਹਿਦ ਵਿੱਚ ਮਿਲਾ ਕੇ ਰੋਜ਼ਾਨਾ ਖਾਣਾ ਚਾਹੀਦਾ ਹੈ। ਇਸ ਨਾਲ ਪੱਥਰੀ ਬਹੁਤ ਜਲਦੀ ਬਾਹਰ ਨਿਕਲ ਜਾਵੇਗੀ। ਆਪਣੇ ਸੋਨੇ ਦੇ ਗਹਿਣਿਆਂ ਨੂੰ ਜੇਕਰ ਤੁਸੀਂ ਕਾਲਾ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਗਹਿਣਿਆਂ ਵਾਲੇ ਡੱਬੇ ਵਿੱਚ ਇੱਕ ਚਾਕ ਦਾ ਟੁਕੜਾ ਰੱਖ ਦਿਓ। ਇਸ ਤਰ੍ਹਾਂ ਤੁਹਾਡੇ ਗਹਿਣੇ ਕਾਲੇ ਹੋਣ ਤੋਂ ਬਚ ਜਾਣਗੇ। ਘੜੇ ਅੰਦਰਲੇ ਪਾਣੀ ਵਿੱਚ ਮਿੱਟੀ ਦੇ ਗੁਣ ਘੁਲ ਮਿਲ ਜਾਂਦੇ ਹਨ। ਅੱਗ ਉੱਪਰ ਪੱਕੀ ਮਿੱਟੀ ਵਿੱਚ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਵਧੇਰੇ ਹੁੰਦੀ ਹੈ ਅਤੇ ਮਿੱਟੀ ਤੇਜ਼ਾਬੀਪਣ ਸੋਖਦੀ ਹੈ। ਜੇਕਰ ਅਸੀਂ ਬੈਂਗਣ ਦਾ ਸਲਾਦ ਬਣਾ ਕੇ ਖਾ ਲਈਏ, ਇਸ ਨਾਲ ਸਾਡਾ ਦਿਲ ਬਹੁਤ ਮਜ਼ਬੂਤ ਬਣਦਾ ਹੈ। ਵਾਲ ਉੱਡੀ ਹੋਈ ਥਾਂ 'ਤੇ ਲਸਣ ਦਾ ਰਸ ਲਗਾਓ ਅਤੇ ਸੁੱਕਣ ਦਿਓ। ਇਸ ਤਰ੍ਹਾਂ ਤਿੰਨ ਵਾਰ ਲਸਣ ਦਾ ਰਸ ਕੁਝ ਹਫ਼ਤੇ ਲਗਾਉਂਦੇ ਰਹਿਣ ਨਾਲ ਗੰਜ ਵਾਲੀ ਥਾਂ 'ਤੇ ਵਾਲ ਆ ਜਾਣਗੇ। ਜੇਕਰ ਤੁਸੀਂ ਰਾਤ ਦੇ ਸਮੇਂ ਦੁੱਧ ਵਿੱਚ ਸ਼ਹਿਦ ਮਿਲਾ ਕੇ ਪੀ ਲਈਏ ਤਾਂ ਸਾਡੀਆਂ ਅੱਖਾਂ ਦੀ ਰੌਸ਼ਨੀ ਬਹੁਤ ਤੇਜ਼ੀ ਦੇ ਨਾਲ ਵਧਣ ਲੱਗਦੀ ਹੈ। ਜੇਕਰ ਅਸੀਂ ਕੱਚੇ ਅਦਰਕ ਦਾ ਸੇਵਨ ਕਰਦੇ ਹਾਂ ਤਾਂ ਇਸ ਨਾਲ ਅਸੀਂ ਜਵਾਨ ਰਹਿੰਦੇ ਹਾਂ। ਜੇਕਰ ਤੁਸੀਂ ਆਪਣੇ ਲੱਤਾਂ ਦੇ ਦਰਦ ਤੋਂ ਪਰੇਸ਼ਾਨ ਹੋ ਤਾਂ ਨਹਾਉਣ ਤੋਂ ਪਹਿਲਾਂ ਆਪਣੀਆਂ ਲੱਤਾਂ ਦੀ ਸਰ੍ਹੋਂ ਦੇ ਤੇਲ ਨਾਲ ਚੰਗੀ ਤਰ੍ਹਾਂ ਮਾਲਿਸ਼ ਕਰੋ ਅਤੇ ਫਿਰ ਨਹਾ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਲੱਤਾਂ ਦੇ ਦਰਦ ਤੋਂ ਬਹੁਤ ਰਾਹਤ ਮਿਲੇਗੀ। ਹਰ ਵਾਰ ਚਕਲਾ ਅਤੇ ਵੇਲਣਾ ਧੋ ਕੇ ਜ਼ਰੂਰ ਰੱਖੋ, ਕਿਉਂਕਿ ਜੇਕਰ ਆਟਾ ਲੱਗਿਆ ਰਹੇਗਾ ਤਾਂ ਉਸ ਨੂੰ ਕੀੜੇ ਜ਼ਰੂਰ ਚੱਟਣਗੇ, ਜਿਸ ਨਾਲ ਅਸੀਂ ਬਿਮਾਰੀਆਂ ਦੇ ਸ਼ਿਕਾਰ ਹੋਵਾਂਗੇ।